ਲੋਕ ਸਭਾ ਚੋਣਾਂ ਦੇ ਕਰਕੇ ਚਾਹੇ ਸਰਪੰਚੀ ਦੀਆਂ ਚੋਣਾਂ ਡਿਲੇ ਹੋ ਗਈਆਂ ਨੇ, ਪਰ ਕਹਿ ਸਕਦੇ ਹਾਂ ਵੀ ਕੁਝ ਅਜਿਹੇ ਚਾਹਵਾਨ ਜਿਹੜੇ ਸਰਪੰਚੀ ਦੇ ਹੁੰਦੇ ਨੇ, ਉਹ ਆਪਣੇ ਪਿੰਡ ਦੇ ਲਈ ਬੜਾ ਕੁਝ ਕਰ ਰਹੇ ਨੇ। ਤਾਂ ਪਿੰਡ ਦੀਆਂ ਤਸਵੀਰਾਂ ਨੇ। ਨਾਮ ਦਿਲਬਾਗ ਸਿੰਘ ਹੁੰਦਲ ਹੈ, ਪਿੰਡ ਰੱਤਾਖੇੜਾ, ਜ਼ਿਲ੍ਹਾ ਸੰਗਰੂਰ ਹੈ। ਕਹਿੰਦਾ ਵੀ ਆਪਦੇ ਪਿੰਡ ਨੂੰ ਚੰਡੀਗੜ੍ਹ ਵਰਗਾ ਬਣਾਉਣਾ ਹੈ। ਸੋਚ ਹੀ ਬੜੀ ਵਧੀਆ ਹੈ ਤੇ ਜਿਹੜੀ ਸ਼ੁਰੂਆਤ ਹੁੰਦੀ ਹੈ, ਜਦੋਂ ਦਿਮਾਗ ਦੇ ਵਿੱਚ ਕੁਝ ਵੱਖਰਾ ਹੋਵੇ ਕਰਨ ਦਾ, ਤਾਂ ਉਹ ਸਰਪੰਚ ਵੀ ਕੁਝ ਵੱਖਰਾ ਕਰ ਦਿਖਾਉਂਦੇ ਨੇ। ਸਰਪੰਚ ਬਣਨ ਤੋਂ ਪਹਿਲਾਂ ਹੀ ਇਸ ਵਿਅਕਤੀ ਨੇ, ਦਿਲਬਾਗ ਸਿੰਘ ਹੁੰਦਲ ਨੇ ਆਪਣੇ ਪਿੰਡ ਦੇ ਵਿੱਚ 70-80 ਲੱਖ ਰੁਪਈਆ ਖਰਚ ਕਰ ਦਿੱਤਾ। ਦੋਸਤੋ, ਕਹਿੰਦਾ ਕੀ ਹੈ ਬਾਈ, ਉਹ ਸੁਣ ਕੇ ਨਾ ਹੈਰਾਨ ਹੋਵੋਗੇ ਯਾਰ ਵੀ ਇੰਨਾ ਪਿਆਰ ਆਪਣੇ ਪਿੰਡ ਦੇ ਨਾਲ। ਹਾਲਾਂਕਿ ਚੰਡੀਗੜ੍ਹ ਰਹਿ ਸਕਦਾ ਕੋਈ ਇਨਸਾਨ, ਇਹਦਾ ਬਿਜ਼ਨਸ ਜਿਹੜਾ ਹੈ ਦੂਰ ਦੂਰ ਤੱਕ ਫੈਲਿਆ ਹੋਇਆ, ਪਰ ਕਹਿੰਦਾ ਵੀ ਆਪਦੇ ਪਿੰਡ ਦੀ ਸੇਵਾ ਕਰਨੀ ਹੈ। ਹੁਣ ਜਿੰਨਾ ਘੁੰਮਣਾ ਸੀ, ਜਿੰਨਾ ਫਿਰਨਾ ਸੀ, ਉਹ ਫਿਰ ਲਿਆ, ਪਰ ਹੁਣ ਆਪਣੇ ਪਿੰਡ ਦੀ ਸੇਵਾ ਦੇ ਵਿੱਚ ਸਮਾਂ ਗੁਜ਼ਾਰਨਾ ਤੇ ਅੱਜ ਆਪਣੇ ਪਿੰਡ ਦੀ ਸੇਵਾ ਦੇ ਵਿੱਚ ਸ਼ਾਮਿਲ ਹੋਣਾ। ਜੇ ਮੈਨੂੰ ਪਿਆਰ ਦਿੰਦੇ ਨੇ ਲੋਕ ਪਿੰਡ ਦੇ, ਤਾਂ ਸਰਪੰਚੀ ਵੀ ਜਿਹੜੀ ਕਰਾਂਗੇ ਪਿੰਡ ਦੀ, ਪਰ ਪਿੰਡ ਦੀ ਨੁਹਾਰ ਬਦਲ ਦਾਂਗੇ, ਪਿੰਡ ਨੂੰ ਅਜਿਹਾ ਬਣਾ ਦਾਂਗੇ ਵੀ ਸੋਚਣ ਦੇ ਮਜਬੂਰ ਹੋ ਜਾਣਗੇ ਲੋਕ ਵੀ ਚੰਡੀਗੜ੍ਹ ਹੈ ਜਾਂ ਪਿੰਡ ਰੱਤਾਖੇੜਾ। ਤਾਂ ਆਓ ਸੁਣਦੇ ਹਾਂ ਸਰਪੰਚ ਨੇ ਕੀ ਕੀ ਗੱਲਾਂ ਕਹੀਆਂ ਨੇ, ਕੀ ਕੁਝ ਖਾਸ ਕਿਹਾ ਹੈ ਗੱਲਾਂ ਦੇ ਵਿੱਚ। ਸੁਣ ਕੇ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਆਓ ਸੁਣਦੇ ਹਾਂ ਉਹ ਗੱਲਾਂ।
ਮੈਂ ਦਿਲਬਾਗ ਸਿੰਘ, ਪਿੰਡ ਰੱਤਾਖੇੜਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹਾਂ ਤੇ ਤੁਸੀਂ ਸਾਡੇ ਪਿੰਡ ਸਾਡੇ ਪੱਤਰਕਾਰ ਵੀਰ ਆਏ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਮੈਂ ਚੰਡੀਗੜ੍ਹ ਦੇ ਵਿੱਚ 13-14 ਸਾਲ ਲਾ ਕੇ ਉੱਥੋਂ ਵਾਪਸ ਆਇਆ। ਪਹਿਲਾ ਸਭ ਤੋਂ ਹੈ ਤੇ ਮੈਂ ਆਪਣਾ ਪਿੰਡ ਜੋ ਹੈ ਇਹਨੂੰ ਚੰਡੀਗੜ੍ਹ ਵਰਗਾ ਬਣਾਵਾਂ, ਵਾਤਾਵਰਨ ਸ਼ੁੱਧ ਹੋਵੇ, ਸਾਫ਼ ਸੁਥਰਾ ਪਿੰਡ ਹੋਵੇ। ਬਾਕੀ ਹੈ ਮੁੱਦੇ, ਬਹੁਤ ਸਾਰੇ ਮੁੱਦੇ ਨੇ, ਜਿਹਦੇ ਵਿੱਚ ਤਿੰਨ ਚਾਰ ਮੁੱਦੇ ਬਹੁਤ ਵੱਡੇ ਮੇਨ ਨੇ ਸਾਡੇ। ਪਹਿਲਾ ਸੀਗਾ ਕਿ ਸਾਡੇ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਚਾਰ ਚੁਫੇਰੇ ਗੰਦਗੀ ਫੈਲ ਰਹੀ ਸੀ, ਜਿਹਦੇ ਨਾਲ ਕੈਂਸਰ ਵੀ ਹੋ ਰਿਹਾ ਸੀਗਾ। ਪਹਿਲਾਂ ਮੈਂ ਏਮ ਲੈ ਕੇ ਚੱਲਿਆ ਕਿ ਉਸ ਪਾਣੀ ਨੂੰ ਇੱਕ ਜਗ੍ਹਾ ਲਿਜਾ ਕੇ ਜਿਹੜਾ ਵੇਸਟੇਜ ਪਾਣੀ ਆ ਉਹਨੂੰ ਸਾਫ਼ ਸੁਥਰਾ ਕਰਕੇ ਅਸੀਂ ਖੇਤਾਂ ਨੂੰ ਦਈਏ ਤਾਂ ਕਿ ਗੰਦਗੀ ਵੀ ਬਚੇ ਔਰ ਪਾਣੀ ਸਾਡਾ ਕੰਮ ਵੀ ਆ ਸਕੇ। ਉਸ ਤੋਂ ਬਾਅਦ ਸਾਡਾ ਸਕੂਲ ਹੈ, ਅੱਛਾ ਸਕੂਲ ਜਿੱਥੇ ਬੱਚੇ ਵਧੀਆ ਪੜ੍ਹ ਸਕਣ ਤੇ ਸਿਹਤ, ਖਾਸ ਕਰਕੇ ਸਿਹਤ ਦੇ ਵਾਸਤੇ ਸਾਡੇ ਪਿੰਡ ਵਿੱਚ ਨਾ ਕੋਈ ਹਸਪੀਟਲ ਹੈ ਨਾ ਕੁਛ ਹੈ, ਅੱਛੇ ਹਸਪੀਟਲ ਜਾਂ ਡਿਸਪੈਂਸਰੀ। ਔਰ ਤੀਸਰਾ ਇਹਦੇ ਨਾਲ ਨਾਲ ਕਿ ਹਸਪੀਟਲ ਜਾਣਾ ਹੀ ਨਾ ਪਵੇ, ਅਸੀਂ ਖੇਡਾਂ ਨੂੰ ਉਤਸ਼ਾਹਤ ਕਰੀਏ ਤਾਂ ਕੋਈ ਬੰਦਾ ਸਾਡਾ ਬਿਮਾਰ ਹੀ ਨਾ ਹੋਵੇ, ਯੋਗਾ ਦੇ ਕੈਂਪ ਲੱਗਣ, ਲੋਕ ਸੈਰ ਕਰਨ, ਉਹਦੇ ਵਾਸਤੇ ਮੈਂ ਅੱਗੇ ਕੰਮ ਕਰਨਾ ਚਾਹੁੰਦਾ। ਔਰ ਬਾਕੀ ਲੋਕਾਂ ਦੀਆਂ ਛੋਟੇ ਛੋਟੇ ਜੋ ਕੰਮ ਹੁੰਦੇ ਨੇ, ਬਹੁਤ ਛੋਟੇ ਨੇ ਪਰ ਉਹਨਾਂ ਵਾਸਤੇ ਬਹੁਤ ਵੱਡੇ, ਉਹਨਾਂ ਵਾਸਤੇ ਪਿੰਡ ਦੇ ਵਿੱਚ ਹੀ ਕੁਛ ਸੰਸਥਾ ਬਣਾ ਕੇ ਸਾਰੇ ਕੰਮ ਅਸੀਂ ਪਿੰਡ 'ਚ ਕਰ ਸਕੀਏ। ਇਹ ਮੈਂ ਛੋਟੀ ਜਿਹੀ ਆਪਣੀ ਜ਼ਿੰਦਗੀ ਬਾਰੇ ਪਹਿਲਾਂ ਦੱਸਣਾ ਚਾਹੂੰਗਾ ਕਿ ਮੇਰੇ ਤਿੰਨ ਬੇਟੀਆਂ ਨੇ, ਜੋ ਉਹਦੇ ਵਿੱਚੋਂ ਦੋ ਬੇਟੀਆਂ ਬਾਹਰ ਫੋਰਨ ਦੇ ਵਿੱਚ, ਕੈਨੇਡਾ ਦੇ ਵਿੱਚ ਸੈੱਟ ਹੋ ਗਈਆਂ, ਇੱਕ ਮੈਂ ਵਿਆਹ ਕੇ ਜਗਾਧਰੀ ਫਾਰਗ ਹੋ ਗਿਆ। ਹੁਣ ਸੋਚਿਆ ਕਿ ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਰੀਅਲ ਅਸਟੇਟ ਦੇ ਵਿੱਚੋਂ, ਹੁਣ ਇਹਨੂੰ ਕਿਉਂ ਨਾ ਵੰਡਾਂ। ਵੰਡਾਂ ਕਿਹਦੇ ਵਾਸਤੇ? ਕਿ ਜਿੱਥੇ ਮੈਂ ਜਨਮਿਆ, ਜਿੱਥੇ ਮੈਂ ਸਾਹ ਲਏ ਨੇ, ਛੋਟਾ ਵੱਡਾ ਹੋਇਆ ਖੇਡਦਾ, ਉਸ ਪਿੰਡ ਨੂੰ ਚੁਣਿਆ ਕਿ ਪਹਿਲਾਂ ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਾਂ। ਅਗਰ ਪਿੰਡ ਨਗਰ ਖੇੜਾ ਸੁਖੀ ਹੈ ਤਾਂ ਮੈਂ ਇਸ ਤੋਂ ਅੱਗੇ ਵੱਧ ਸਕਦਾ। ਸੋ ਇਸ ਕਰਕੇ ਮੈਂ ਇਸ ਨੂੰ ਚੁਣਿਆ, ਮੇਰੇ ਅੰਦਰ ਵਿਸ਼ਵਾਸ ਆਇਆ। ਇੱਕ ਫੁੱਲ ਵੀ ਜਦੋਂ ਅਸੀਂ ਬੂਟਾ ਬੀਜਦੇ ਹਾਂ ਨਾ, ਉਹ ਖੇਤ 'ਚ ਬਹੁਤ ਕੁਝ ਹੌਲੀ ਹੌਲੀ ਉਹ ਵੱਡਾ ਹੋ ਜਾਂਦਾ, ਜਦੋਂ ਕਲੀ ਖਿਲ ਜਾਂਦੀ ਹੈ ਨਾ, ਉਹ ਵੀ ਫਿਰ ਖੁਸ਼ਬੂ ਵੰਡਦਾ ਹੈ। ਸੋ ਪਰਮਾਤਮਾ ਨੇ ਮੈਨੂੰ ਹਰ ਪਾਸੇ ਭਰਤਾ ਹੈ, ਮਨੀ ਤੋਂ ਵੀ, ਮਾਇਆ ਤੋਂ ਵੀ ਤੇ ਅੰਦਰੋਂ ਵੀ। ਮੈਨੂੰ ਹੋਰ ਮੈਂ ਵੰਡਣਾ ਚਾਹੁੰਦਾ, ਵੰਡ ਕੇ ਮੈਨੂੰ ਖੁਸ਼ੀ ਮਿਲਦੀ ਹੈ। ਅਸਲ ਮੈਂ ਆਪਣੀ ਖੁਸ਼ੀ ਵਾਸਤੇ ਸਾਰੇ ਕੰਮ ਕਰ ਰਿਹਾ ਜੀ। ਵਾਸਤੇ ਮੈਂ ਕਹੂੰਗਾ ਜੀ, ਸਭ ਤੋਂ ਪਹਿਲਾਂ ਸਾਡੇ ਜਦੋਂ ਪਿੰਡ ਇਹ ਬਣਿਆ ਹੈ 1963 ਦੇ ਵਿੱਚ, ਸਾਡੇ ਸਰਦਾਰ ਇੰਦਰ ਸਿੰਘ ਜੀ ਸਰਪੰਚ 20 ਸਾਲ ਲਗਾਤਾਰ ਰਹੇ ਨੇ ਗਿੱਲ ਸਾਹਿਬ। ਉਸ ਸਮੇਂ 3 ਕਿੱਲੇ ਜ਼ਮੀਨ ਉਹਨਾਂ ਸਪੈਸ਼ਲ ਸਕੂਲ ਵਾਸਤੇ ਸਾਡੇ ਕੱਢੀ ਸੀ, ਕਿ ਬਹੁਤ ਹੁੰਦੀ ਹੈ। 1963 ਚ ਪ੍ਰਾਇਮਰੀ ਸਕੂਲ ਬਣਿਆ, ਉਹ ਕੁਝ ਸਮਾਂ ਪਹਿਲਾਂ ਇਹ ਮਿਡਲ ਸਕੂਲ ਹੋ ਗਿਆ ਸੀ, ਪਰ ਹਾਲੇ ਵੀ ਉਹ ਪੜ੍ਹਾਈ ਨਹੀਂ ਹੈ ਕਿ ਸਾਡੀਆਂ ਬੇਟੀਆਂ ਨੂੰ ਬਾਹਰ ਪੜ੍ਹਨ ਦੀ ਬਜਾਏ ਜਾਣਾ ਪੈਂਦਾ ਹੈ, ਉਹ ਪੜ੍ਹ ਨਹੀਂ ਪਾਉਂਦੀਆਂ। ਸੋ ਮੇਰੀ ਸਰਕਾਰ ਅੱਗੇ ਜਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਕਿਵੇਂ ਵੀ ਕਰਕੇ ਇਸ ਸਕੂਲ ਨੂੰ ਘੱਟੋ ਘੱਟ 10ਵੀਂ ਦਾ ਸਕੂਲ ਬਣਾਇਆ ਜਾਵੇ, ਤਾਂ ਕਿ ਅਸੀਂ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਈਏ। ਦੇਖੋ, ਤਰੱਕੀ ਪੜ੍ਹਾਈ ਨਾਲ ਹੋਣੀ ਹੈ। ਮਿਹਨਤ ਕਰਦੇ ਤਾਂ ਸਾਰੇ ਕਰਦੇ ਨੇ, ਪਰ ਪੜ੍ਹਾਈ ਬਹੁਤ ਵੱਡਾ ਦਿਮਾਗ ਖੋਲ੍ਹਦੀ ਹੈ। ਸੋ ਪੜ੍ਹਾਈ ਪੱਖੋਂ ਸਰਕਾਰ ਅੱਗੇ ਬੇਨਤੀ ਹੈ ਕਿ ਸਕੂਲ ਨੂੰ ਵੱਧ ਤੋਂ ਵੱਧ 10ਵੀਂ ਦਾ ਸਕੂਲ ਕਰਕੇ ਇਸ ਨੂੰ ਅੱਗੇ ਬੱਚਿਆਂ ਦੇ ਪੜ੍ਹਨ ਦਾ ਸਾਧਨ ਬਣਾਇਆ ਜਾਵੇ।
ਕੇਵਲ ਸਿੰਘ ਨੰਬਰਦਾਰ, ਮੱਲੀ, ਪਿੰਡ ਰੱਤਾਖੇੜਾ, ਡਿਸਟ੍ਰਿਕਟ ਸੰਗਰੂਰ। ਸਾਰੇ ਸਰੋਤਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿਹੜੇ ਅੱਜ ਸਾਡੇ ਨਗਰ ਦੇ ਵਿੱਚ ਪੱਤਰਕਾਰ ਵੀਰ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਔਰ ਮੈਂ ਸਾਰੇ ਨਗਰ ਨੂੰ, ਪਿੰਡ ਰੱਤਾਖੇੜਾ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਨੂੰ ਪਤਾ ਹੀ ਹੈ ਕਿ ਦਿਲਬਾਗ ਸਿੰਘ ਪਿਛਲੇ ਕੋਈ 2 ਸਾਲਾਂ ਤੋਂ ਆਪਣੇ ਨਗਰ ਦੇ ਵਿੱਚ ਕਿੰਨਾ ਸੋਹਣਾ ਕੰਮ ਕਰ ਰਹੇ ਨੇ। ਹਰੇਕ ਕੰਮ ਦੇ ਵਿੱਚ ਇਹ ਅੱਗੇ ਹੋ ਕੇ, ਭਾਵੇਂ ਉਹ ਸੀਵਰੇਜ ਦਾ ਪਾਣੀ ਵੀ ਕਿਉਂ ਨਾ ਹੋਵੇ, ਉਹਦੇ 'ਚ ਵੀ ਵੜਨ ਤੋਂ ਇਹ ਗੁਰੇਜ਼ ਨਹੀਂ ਕਰਦੇ। ਇਹ ਬਿਲਕੁਲ ਰੀਅਲ ਸੱਚਾਈ ਹੈ, ਕੋਈ ਮੈਂ ਇਹ ਨਹੀਂ ਕਿ ਇਹਨਾਂ ਦੀ ਹੈਲਪ ਕਰ ਰਿਹਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅੱਜ ਇਨਸਾਨ ਆਪਣੇ ਨਗਰ ਵਾਸਤੇ ਕੁਝ ਸੋਚਦਾ ਹੈ, ਕੁਝ ਕਰਦਾ ਹੈ, ਤੇ ਉਸੇ ਇਨਸਾਨ ਨੂੰ ਇੱਕ ਵਾਰ ਮੌਕਾ ਜ਼ਰੂਰ ਦੇ ਕੇ ਵੇਖੀਏ, ਤਾਂ ਕਿ ਆਪਣੇ ਹੋ ਸਕਦਾ ਵੀ ਅੱਗੇ ਪਿੰਡ ਦੀ ਹੋਰ ਵੀ ਨੁਹਾਰ ਬਦਲ ਜਾਵੇ। ਐਦੂੰ 2 ਸਾਲ ਪਿੱਛੇ ਸਾਡੇ ਨਗਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਪਈ ਹੋਈ ਸੀ ਤੇ ਸਰਦਾਰ ਦਿਲਬਾਗ ਸਿੰਘ ਨੇ ਆਪਣੇ ਕੋਲੋਂ ਕੱਲੇ ਕੱਲੇ ਖੰਭੇ ਦੇ ਉੱਤੇ ਲਾਈਟਾਂ ਲਾਈਆਂ ਨੇ ਤੇ ਰਾਤ ਨੂੰ ਸਾਰੇ ਸਾਡੇ ਨਗਰ ਦੇ ਵਿੱਚ ਜਗਮਗ ਹੁੰਦੀ ਹੈ। ਕਿਸੇ ਗਲੀ ਦੇ ਵਿੱਚ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਭਾਵੇਂ ਕੋਈ ਵੋਟ ਦਿੰਦਾ ਜਾਂ ਨਹੀਂ ਦਿੰਦਾ, ਬਿਨਾਂ ਵਿਤਕਰੇ ਤੋਂ ਇਹਨਾਂ ਨੇ ਹਰੇਕ ਦੇ ਘਰ ਦੇ ਅੱਗੇ ਲਾਈਟ ਦੇ ਕੇ ਰੋਸ਼ਨੀ ਕੀਤੀ ਹੈ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂ ਕਿ ਆਪਾਂ ਇਹਨਾਂ ਨੂੰ, ਕਿਉਂਕਿ ਅੱਗੇ ਚੋਣਾਂ ਅੱਗੇ ਪੈ ਗਈਆਂ, ਲੋਕ ਸਭਾ ਦੀਆਂ ਪਹਿਲਾਂ ਆ ਗਈਆਂ, ਅੱਗੇ ਸਰਪੰਚੀ ਦੀ ਜਿਹੜੀ ਇਲੈਕਸ਼ਨ ਹੈ ਉਹ ਅੱਗੇ ਚਲੀ ਜਾਣੀ ਹੈ, ਤੇ ਇਹ ਨਾ ਸੋਚੋ ਕਿ ਦਿਲਬਾਗ ਨੂੰ ਅਸੀਂ ਪਿੱਛੇ ਮੌਕਾ ਦੇ ਕੇ ਵੇਖ ਲਿਆ, ਕਿਉਂਕਿ ਮੌਕਾ ਨਹੀਂ ਦਿੱਤਾ। ਆਪਾਂ ਜਿਵੇਂ ਦਿਲਬਾਗ ਸਿੰਘ ਨੂੰ ਚੁਣਿਆ ਹੈ, ਹਾਲੇ ਆਪਾਂ ਚੁਣਿਆ, ਸਰਕਾਰ ਦਾ ਜਿਹੜਾ ਅਸਲੀ ਰੌਲ ਹੈ ਉਹ ਅਜੇ ਅੱਗੇ ਜਾ ਕੇ ਹੋਣਾ ਹੈ। ਤੇ ਆਪਾਂ ਇਹ ਨਾ ਕਹੀਏ ਕਿ ਹੁਣ ਲੰਮਾ ਸਮਾਂ ਜੀ, ਆਪਾਂ ਹੋਰ ਵੇਖੋ ਕਿਸੇ ਬੰਦੇ ਹੋਰ ਨੂੰ ਨਾ ਚੁਣੀਏ ਤੇ ਦਿਲਬਾਗ ਸਿੰਘ ਨੂੰ ਆਪਾਂ ਇੱਕ ਵਾਰ ਮੌਕਾ ਦੇ ਕੇ ਵੇਖੀਏ, ਫੇਰ ਪਤਾ ਲੱਗਦਾ ਹੈ। ਇੱਕ ਵਾਰ ਤਾਂ ਬੰਦਾ ਪਾਵਰ ਚ ਆਉਂਦਾ ਹੈ, ਪਾਵਰ ਦੀ ਗੱਲ ਕੁਝ ਹੋਰ ਹੈ, ਇੱਕ ਨਿਊਟਰਲ ਰਹਿ ਕੇ ਕੰਮ ਕਰਨਾ ਉਹ ਗੱਲ ਕੁਝ ਹੋਰ ਹੈ। ਜਦੋਂ ਪਾਵਰ ਵਿੱਚ ਹੋਵੇਗਾ ਤੇ ਉਹ ਹੋਰ ਵੀ ਪਿੰਡ ਦੀ ਤਰੱਕੀ ਕਰੇਗਾ।
ਸਰਦਾਰ ਦਿਲਬਾਗ ਸਿੰਘ ਜੀ ਇੱਕ ਬਹੁਤ ਵਧੀਆ ਇਨਸਾਨ ਹਨ, ਜੋ ਕਿ ਸਾਡੇ ਨਗਰ ਦੀ ਇਹਨਾਂ ਨੇ ਨੁਹਾਰ ਹੀ ਬਦਲਤੀ ਹੈ। ਇੰਟਰਲੋਕ ਤੋਂ ਲੈ ਕੇ, ਯਾਨੀ ਕਿ ਪਾਰਕ ਤੋਂ ਲੈ ਕੇ, ਲਾਈਟਾਂ ਤੋਂ ਲੈ ਕੇ, ਸੀਵਰੇਜ ਤੋਂ ਲੈ ਕੇ ਬਹੁਤ ਵਧੀਆ ਮਤਲਬ ਕੰਮ ਕੀਤੇ ਹਨ। ਉਹ ਕੰਮ ਸਾਡੇ ਤੋਂ ਵੀ ਨਹੀਂ ਹੋਏ ਹੈਗੇ, ਕਿਉਂਕਿ ਮੈਂ ਸਰਪੰਚ ਰਿਹਾ ਜੀ ਪਿਛਲੇ ਪਲਾਨ।
ਔਰ ਉਹ ਕੰਮ ਅਸੀਂ ਨਹੀਂ ਕਰ ਸਕੇ ਹੈਗੇ, ਜੋ ਇਹਨਾਂ ਨੇ ਬਿਨਾਂ ਸਰਪੰਚ ਬਣਨ ਤੋਂ, ਯਾਨੀ ਕਿ ਸਰਕਾਰੀ ਪੈਸੇ ਤੋਂ ਬਿਨਾਂ ਆਪਣੀ ਜੇਬ ਚੋਂ ਲਾ ਕੇ ਕੰਮ ਕੀਤੇ ਨੇ। ਇਹ ਜਿਹੜਾ ਕਦਮ ਹੈ ਸਰਦਾਰ ਦਿਲਬਾਗ ਸਿੰਘ ਹੁੰਦਲ ਦਾ, ਬਹੁਤ ਸ਼ਲਾਘਾਯੋਗ ਹੈ ਔਰ ਸਾਰਾ ਨਗਰ ਵੀ ਸ਼ਲਾਘਾ ਕਰ ਰਿਹਾ ਇਹ ਕੰਮ ਦੀ। ਔਰ ਨਾਲ ਦੇ ਨਗਰ ਵੀ ਇਹ ਗੱਲ ਰੋਜ਼ ਸਾਡੀ ਡਿਸਕਸ ਹੁੰਦੀ ਹੈ, ਜਦੋਂ ਬਹਿੰਦੇ ਆ, ਕਿਸੇ BDO ਦਫ਼ਤਰ ਜਾਂਦੇ ਆ ਜਾਂ ਕਿਤੇ ਕਚਹਿਰੀ 'ਚ ਜਾਂਦੇ ਆ, ਤੇ ਉੱਥੇ ਸਰਦਾਰ ਦਿਲਬਾਗ ਸਿੰਘ ਦੀਆਂ ਗੱਲਾਂ ਹੁੰਦੀਆਂ ਨੇ ਵੀ ਹਰ ਪਿੰਡ ਦੇ ਵਿੱਚ ਇਹੋ ਜਿਹਾ ਇਨਸਾਨ ਹੋਣਾ ਚਾਹੀਦਾ ਹੈ ਜੋ ਕਿ ਆਪਣੇ ਕੋਲੋਂ ਇੰਨਾ ਕੰਮ ਕਰਵਾ ਰਿਹਾ ਜੀ।